ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਟਿਕਾਊ ਰੱਖਿਓ ਭਾਈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਵਾਹਿਗੁਰੂ। ਯਾਹਰ ਪੀਰ ਜਗਤ ਗੁਰ ਬਾਬਾ, ਪਹਿਲਾ ਪਿਆਲਾ ਸੱਚ ਦਾ ਤੇ ਪਹਿਲਾ ਪੀਰ ਗੁਰੂ ਨਾਨਕ ਸਾਹਿਬ ਹੈ। ਉਹਨਾਂ ਨੇ ਪਿਆਲਾ ਪਕੜਿਆ, ਚਾਰ ਉਦਾਸੀਆਂ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਟੋਆ। ਗੁਰਮੁਖ ਕਲ ਵਿੱਚ ਧਿਆਨ ਦੇਣਾ ਬਸ ਪਿਆਰ ਦਾ। ਬੇਨਤੀ ਇਹ ਨਹੀਂ ਹੁੰਦੀ ਵੀ ਕਥਾ ਹੀ ਸੁਣਾਉਣੀ, ਸਾਡਾ ਤੇ ਟਾਈਮ ਲੰਘ ਹੀ ਜਾਣਾ ਆਪਾਂ ਲੜੀ ਚ, ਪਰ ਆਸ ਹੁੰਦੀ ਵੀ ਤੁਹਾਡੇ ਚ ਮੇਰੀਆਂ ਕਿੰਨੀਆਂ ਭੈਣਾਂ ਵੀਰ, ਕਿੰਨੀਆਂ ਰੂਹਾਂ ਤੁਸੀਂ ਸਮਾਂ ਕੱਢ ਕੇ ਆਏ ਹੋ। ਗੁਰੂ ਕੇ ਪਿਆਰ 'ਚ ਇਸ ਚੀਜ਼ ਨੂੰ ਭੁੱਲਿਆ ਨਾ ਕਰੋ, ਆਪਣੇ ਬੱਚਿਆਂ ਤੱਕ ਪਹੁੰਚਾਓ। ਮੈਂ ਲਾਈਵ ਵੇਖ ਰਿਹਾ ਸੀ ਰਸਤੇ 'ਚ ਤੇ ਬੜਾ ਉਪਰਾਲਾ ਗੁਰਮੁਖਾਂ ਨੇ ਸੋਹਣਾ ਕੀਤਾ, ਪ੍ਰਬੰਧਕਾਂ ਨੇ। ਭਾਈ ਸਾਹਿਬ ਬੈਠੇ ਆ ਪਿੱਛੇ, ਬਹੁਤ ਪਿਆਰ ਵਾਲੇ ਰੂਹਾਂ, ਛੋਟੇ ਛੋਟੇ ਬੱਚਿਆਂ ਨੂੰ ਆ ਵੀਰ ਜੀ ਹੋਣਾ ਦਾ ਵੱਡਾ ਉਪਰਾਲਾ ਹੈ, ਕਿਉਂਕਿ ਇੱਕ ਸ਼ਬਦ ਸਿੱਖ ਨੂੰ ਸਿਖਾ ਦੇਣਾ ਤੇ ਸੱਤ ਸੋਨੇ ਦੇ ਮੰਦਰ ਦਾਨ ਕਰ ਦੇਣੇ, ਏਡਾ ਵੱਡਾ ਪੁੰਨ ਲੱਗਦਾ। ਆਖੋ ਵਾਹਿਗੁਰੂ। ਜੇ ਅਸੀਂ ਸੱਚੀ ਸਿਆਣੇ ਬਣ ਜਾਈਏ ਨਾ, ਇਮਾਨਦਾਰੀ ਦੇ ਨਾਲ ਆਪਣਾ ਦਸਵੰਧ ਕੱਢੀਏ ਤੇ ਇੱਕ ਬੰਦਾ ਜਿਹੜਾ ਹੈ ਨਾ ਆਪਣੇ ਦਸਵੰਧ ਨਾਲ ਬਹੁਤ ਸਿੱਖੀ ਦਾ ਭਲਾ ਕਰ ਸਕਦਾ, ਬਹੁਤ ਜ਼ਿਆਦਾ। ਆਪਾਂ ਨੂੰ ਰੱਬ ਨੇ ਇੰਨਾ ਕੁ ਦਿੱਤਾ, ਆਪਣੇ ਘਰ ਚੋਂ ਇੱਕ ਦੋ ਬੱਚੇ ਅਮਰੀਕਾ ਕੈਨੇਡਾ ਹੈ, ਪੰਦਰਾਂ ਪਲੱਸ ਵੀਹ ਕਿੱਲੇ ਤੇ ਜ਼ਮੀਨ ਵੀ ਹੈਗੀ ਹੈ, ਤੇ ਹਰ ਬੰਦੇ ਦਾ ਜੇ ਇਮਾਨਦਾਰੀ ਨਾਲ ਵੀਹ ਪਰਸੈਂਟ ਛੱਡ ਦਿਓ, ਅੱਸੀ ਪਰਸੈਂਟ ਰੱਬ ਨੇ ਆਪਾਂ ਨੂੰ ਸਰਦਾਰਾਂ ਨੂੰ ਇੰਨੀ ਕੁ ਕਿਰਪਾ ਕੀਤੀ ਆ ਵੀ ਇੱਕ ਸਿੱਖ ਦਾ ਦਸਵੰਧ ਜਿਹੜਾ ਸੌਖਾ ਜਿਹਾ ਇੱਕ ਲੱਖ ਰੁਪਈਆ ਮਹੀਨੇ ਦਾ ਬਣਦਾ ਗੁਰੂ ਸਾਹਿਬ ਦਾ।